ਸਤਿ ਸ਼੍ਰੀ ਅਕਾਲ ਦੋਸਤੋ ਮੈਥਡ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਸ਼ੂ ਫਾਰਮ ਬਾਰੇ ਤੇ ਉਹਦੇ ਨਾਲ ਕਿਸਾਨੀ ਨਾਲ ਰਿਲੇਟਡ ਬਹੁਤ ਸਾਰੇ ਵੀਡੀਓ ਪਾਉਂਦੇ ਰਹਿੰਦੇ ਆ ਤੇ ਅੱਜ ਸਾਡੇ ਪਿੰਡ ਪਖੋਕਲਾਂ ਦੇ ਵਿੱਚ ਹੀ ਖੜਿਆ ਅੱਜ ਮੇਰੀ ਅੰਕਲ ਦੇ ਘਰੇ ਤੇ ਗੁਰਪੀਰ ਮੇਰਾ ਦੋਸਤ ਆ ਵਧੀਆ ਤੇ ਉਹ ਤਾਂ ਹੁਣ ਦੇਖੋ ਬਾਹਰ ਚੱਲ ਗਿਆ ਪਰ ਉਹਦੀ ਇੱਕ ਰੀਜ ਸੀਗੀ ਤੇ ਉਸ ਰੀਜ ਦੇ ਕਰਕੇ ਉਹਨੇ ਇਹ ਲਿਖਾਇਆ ਹੋਇਆਗਾ ਮੜੇ ਨੇੜੇ ਤੋਂ ਦਿਖਾ ਦੇ ਕਹਿੰਦਾ ਸੀ ਇੱਕ ਰੀਜ ਪੁਰਾਣੀ ਮਿੱਤਰਾਂ ਦੀ ਤੇ ਸ਼ੌਂਕ ਬਹੁਤ ਰੱਖਦਾ ਮੁੰਡਾ ਟਰੈ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਜਾਣਾ ਸੀਗਾ ਬਰ ਬਰ ਫਿਰ ਵੀ ਇਹਨੂੰ ਤਿਆਰ ਕਰਾ ਕੇ ਗਿਆ ਘਰੋਂ ਦੇਖ ਲੋ ਇਹ ਅੰਕਲ ਕਦੋਲਿਆਂ ਦਾ ਉਹਦੇ ਜਾਣ ਤੋਂ ਪਹਿਲੀ ਲੈਂਦਾ ਸੀ ਟਰੈਕਟਰ ਇਹ ਇਹ ਦੋ ਮਹੀਨੇ ਪਹਿਲਾਂ ਲੈਂਦਾ ਸੀ ਇਹ ਦੋ ਮਹੀਨੇ ਪਹਿਲਾਂ ਹੀ ਇਹ ਕਿਵੇਂ ਸ਼ੌਂਕ ਰੱਖਦਾ ਸੀ ਫਿਰ ਟਰੈਕਟਰ ਦਾ ਪੂਰਾ ਉਹసే ਨਹੀਂ ਤਿਆਰ ਕਰਿਆ ਜੀ ਇਹ ਸਾਰਾ ਤਿਆਰ ਉਹੀ ਕਰਕੇ ਗਿਆ ਠੀਕ ਹੈ ਜੀ ਤੇ ਫਿਰ ਹੁਣ ਚਲਾਇਆ ਚਲਿਆ ਪੂਰਾ ਦੱਬੇ ਆਉਣੇ ਜਦੋਂ ਲਿਆਂਦਾ ਹਾਂ ਬਾਹਣ ਦੇ ਵਿੱਚ ਮਰਾ ਹੀ ਕਿਹੜੇ ਪੂਰੇ ਹਾਂ ਇੱਕ ਮਹੀਨਾ ਪੂਰਾ ਉਹਨੇ ਉਹ ਕਰਿਆ ਇੱਕ ਮਹੀਨਾ ਪੂਰਾ ਉਹ ਕਰਿਆ ਹੈ ਜਿਵੇਂ ਇਹਨਾਂ ਨੂੰ ਤੋਂ ਪਹਿਲਾਂ ਥੋੜਾ ਬੱਸਾਂ ਦਾ ਕੰਮ ਸੀਗਾ ਪਹਿਲਾਂ ਟਰੈਕਟਰ ਹੈਗਾ ਹੀ ਆਪਣੇ ਘਰੇ ਪਹਿਲਾਂ ਵੀ ਪਹਿਲਾਂ ਤਾਂ ਪੁਰਾਣਾ ਟਰੈਕਟਰ ਸੀਗਾ ਇਹ ਪਹਿਲਾਂ ਤੇ ਰੀਸ ਸੀਗੀ ਟਰੈਕਟਰ ਅਸਾਂ ਪਹਿਲਾਂ ਤੇ ਵੀ ਟਰੈਕਟਰ ਤੇ ਦੇਖੋ ਇੱਕ ਇੱਕ ਕਿਸਾਨ ਦੇ ਘਰੇ ਜ਼ਿਮੀਂਦਾਰ ਦੇ ਘਰੇ ਇੱਕ ਤਰ੍ਹਾਂ ਦੇ ਨਾਲ ਵੀ ਬੁੜੇ ਦੀ ਤਰ੍ਹਾਂ ਕੰਮ ਕਰਦਾ ਵੀ ਜਿਵੇਂ ਕਹਿੰਦਾ ਇੱਕ ਪੁਰਾਣਾ ਬੁਢਾ ਹਣਾ ਵੀ ਇੱਕ ਉਹ ਸ਼ੌਂਕ ਲਾ ਲਓ ਵੀ ਪਿਆਰ ਹੁੰਦਾ ਹੈਗਾ ਇੱਕ ਵੀ ਹਣਾ ਜਦੋਂ ਟਰੈਕਟਰ ਖੜਾਗਾ ਉਕੇ ਜਦੋਂ ਹੁਣ ਕਈ ਵਾਰੀ ਦੇਖਦੇ ਆਂ ਕਿ ਹਨਾ ਆਪਣੇ ਕਰਜ਼ਾਈ ਹੋ ਜਾਂਦੇ ਨੇ ਕਿਸਾਨ ਦਾ ਟਰੈਕਟਰ ਰੁਕ ਕੇ ਚੱਕ ਕੇ ਲੈ ਜਾਂਦਾ ਕਿਸ਼ਤਾਂ ਵਾਲੇ ਤਾਂ ਰੋਂਦੇ ਵੀ ਦੇਖੇ ਨੇ ਮੈਂ ਵਿੱਚ ਬੰਦੇ ਇਹ ਤਾਂ ਹੈਗਾ ਯਾਰ ਘਰਾਂ ਦੇ ਵਿੱਚ ਬੈਠੇ ਤੇ ਦੇਖ ਲਓ ਭਾਈ ਸ਼ੌਂਕ ਨਾਲ ਕੰਮ ਕਰਾਇਆ ਹੋਇਆ ਅੱਤ ਟੈਂਕੀ ਲਗਵਾਈ ਇਹ ਅੰਕਲ ਕੀ ਕੰਮ ਕਰਦੇ ਨੇ ਕਿ ਇਹ ਜਿਹੜੀ ਲਗਵਾਈ ਇਹ ਲਿਪਟ ਵਾਲਾ ਤੇਲ ਅੱਡ ਕਰਾਇਆ ਜੀ ਇਹਦਾ ਵੀ ਬਸ ਇਹਦੇ ਤੇਲ ਦੇ ਵਿੱਚ ਨਾ ਰਲੇ ਅਸਾਂ ਹੀ ਟਰੈਕਟਰ ਦਾ ਤੇਲ ਅੱਡ ਹੈ ਕਿਉਂਕਿ ਲੋਕ ਕੀ ਕਰਦੇ ਨੇ ਵੀ ਟਰਾਲੀ ਆਪਦੀ ਬਣਾ ਲੈਂਦੇ ਨੇ ਆਪਦੇ ਟਰੈਕਟਰ ਮਗਰੀ ਪੈਂਦੀ ਰਹੇ ਹੋਰ ਕਿਸੇ ਨੂੰ ਦਿੰਦੇ ਨਹੀਂ ਅੱਛਾ ਜੀ ਆਪਾਂ ਉਹਦੀ ਟੈਂਕੀ ਅੱਡ ਲਵਾ ਲਈ ਵੀ ਟਰਾਲੀ ਜਿਹੜਾ ਮਰਜ਼ੀ ਲਜਾਈ ਜਾਵੇ ਜਿਹੜੀ ਮਰਜ਼ੀ ਟਰਾਲੀ ਪਈ ਜਾਵੇ ਹੁਣ ਜਣ ਦੇ ਤੇਲ ਨਾਲ ਇਹਦਾ ਕੋਈ ਸਬੰਧ ਨਹੀਂ ਇੰਜਨ ਦੇ ਤੇਲ ਨਾਲ ਕੋਈ ਲੱਲਾ ਕਰਤ ਨਹੀਂ ਜੀ ਟਰੈਕਟਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀ ਜੀ ਨਾ ਜੀ ਕੋਈ ਦਿੱਕਤ ਨਹੀਂ ਵੀ ਵਿੱਚ ਬੰਦੇ ਧੱਕ ਦੇਖ ਲਓ ਹਣਾ ਉਧਰ ਪਹਿਲਾਂ ਇਧਰ ਨਿਗਾ ਮਰਵਾ ਦੇ ਭਿੰਡਰ ਵਾਲੇ ਸੰਤਾਨੀ ਨੇ ਤਸਵੀਰ ਲਗਵਾਈ ਹੋਈ ਹੈ ਵਿੱਚ ਇਹ ਵੀ ਗੁਰਪੀ ਨਹੀਂ ਲਗਵਾਈ ਕਿ ਤੁਸੀਂ ਲਗਾਈ ਜੀ ਉਹਨਾਂ ਦੀ ਰੀਝ ਹੀ ਸ਼ੇਮ ਅਗਰ ਦੀਪ ਸਿੱਧੂ ਦੀ ਲਗਾਈ ਹੈ ਮਗਰ ਪਿੱਛੇ ਦੀਪ ਸਿੱਧੂ ਹੀ ਲਗਵਾਈ ਹੋਈ ਆ ਹਾਂ ਥਾਲੀ ਵਾਲ ਫਾਰਮ ਲਿਖਾਇਆ ਹੋਇਆ ਇਹਨਾਂ ਨੇ ਪਿੱਛੇ ਤੇ ਕੱਲ ਮੁੰਨ ਅੰਕਲ ਹੋਣੀ ਮਿਲ ਗਏ ਰਸਤੇ ਦੇ ਵਿੱਚ ਮੈਂ ਕਿਹਾ ਆਪਾਂ ਵੀਡੀਓ ਬਣਾਉਣੀ ਆ ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ ਉੱਡਣ ਵਾਲੇ ਨੂੰ ਅਸਮਾਨ ਤੇ ਸਾਨੂੰ ਇਹ ਦੋਵੇਂ ਚਾਹੀਦੇ ਆ ਤੇ ਦੀਪ ਸਿੱਧੂ ਨੇ ਬਾਈ ਬਹੁਤ ਵੱਡੀ ਕੁਰਬਾਨੀ ਦਿੱਤੀ ਆ ਸੋਚ ਉਹਦੀ ਬਹੁਤ ਵੱਡੀ ਸੋਚ ਸੀ ਉਹਦੀ ਜ ਬਹੁਤ ਡੂੰਘੀ ਸ ਚਲੋ ਉਹ ਕਹਿੰਦੇ ਆ ਨਾ ਵੀ ਮਰਨ ਤੋਂ ਬਾਅਦ ਬੰਦੇ ਦੀਆਂ ਚੀਜ਼ਾਂ ਦਾ ਪਤਾ ਲੱਗਦਾ ਜਿਵੇਂ ਸਿੱਧੂ ਮੂਸੇ ਵਾਲਾ ਕਹਿੰਦਾ ਸੀ ਕਿ ਜਦੋਂ ਬੰਦਾ ਮਰ ਜਾਂਦਾ ਉਸ ਤੋਂ ਬਾਅਦ ਲੋਕ ਦੱਸਦੇ ਨੇ ਵੀ ਤੂੰ ਕਿੰਨਾ ਕਿ ਸੱਚਾ ਸੀ ਕਿੰਨਾ ਕਿ ਮਾੜਾ ਸੀ ਇਸ ਤੋਂ ਪਹਿਲਾਂ ਦੇਖ ਲਓ ਕਿੰਨੀਆਂ ਗਾਲਾਂ ਕੱਢੀ ਸੀ ਲੋਕਾਂ ਨੇ ਤੇ ਅੱਜ ਦੇਖ ਲਓ ਕਿੰਨਾ ਪਿਆਰ ਬਣਿਆ ਹੋਇਆ ਜੀ ਅੱਜ ਬਹੁਤ ਇਨਾ ਸਤਿਕਾਰ ਕਰਦੇ ਨੇ ਧਰਨੇ ਵੀ ਲੱਗਦੇ ਨੇ ਸਵੀਲਾਂ ਵੀ ਉਹਦੇ ਉੱਤੇ ਲੱਗਦੀਆਂ ਨੇ ਬਲੱਡ ਕੈਂਪ ਵੀ ਲੱਗਦੇ ਨੇ ਬਹੁਤ ਕੁਝ ਹੁੰਦਾ ਤੇ ਹੋਰ ਕੀ ਕੀ ਚੇਨ ਕਰਾਏ ਅੰਕਲ ਜੀ ਇਹਦੇ ਬੱਚੀ ਟਾਇਰ ਕਰਾਏ ਨੇ ਜੀ ਚਾਰੇ ਠੀਕ ਹੈ ਜੀ ਤੇ ਇੱਕ ਵਾਰ ਕਿੰਨੇ ਘਰੇ ਪੈ ਗਈ ਸੀ ਟਾਇਰ ਚਾਰਾਂ ਚ 50000 ਰੁਪਿਆ ਹੋਰ ਪੈ ਗਿਆ ਜੀ ਚਾਰੇ ਨਵੇਂ ਦੇਖ ਠੀਕ ਆ ਨਵਾਂ ਟਰੈਕਟਰ ਕਿੰਨੇ ਦਾ ਪੈ ਗਿਆ ਆਪਾਂ ਨੂੰ ਸਾਰਾ ਹੁਣ ਤਾਂ ਜੀ ਇਹ ਪੈ ਗਿਆ ਮੰਨ ਕੇ ਚੱਲੋ ਵੀ 13 ਲੱਖ ਚ ਵਗ ਗਿਆ ਜੀ 13 ਲੱਖ ਦੇ ਵਗ ਗਿਆ ਠੀਕ ਆ ਮੋਡੀਫਿਕੇਸ਼ਨ 10 ਲੱਖ ਦੀ ਕੀਮਤ ਆ ਇਹਦੀ ਨਵੀਂ 3 ਲੱਖ ਉੱਤੇ ਲੱਗ ਗਈ ਅਸਲ 3 ਲੱਖ ਉੱਤੇ ਲਾਤਾ ਹੈਂ ਦੇਖ ਲਓ ਸੱਜਣੋ 3 ਲੱਖ ਤਾਂ ਉਤੀ ਲਾਈ ਬੈਠੇ ਨੇ ਆ ਲੇਟਾਂ ਲੂਟਾਂ ਸਾਰਾ ਕੁਝ ਜਿੰਨਾ ਕੁ ਤੁਹਾਨੂੰ ਲੱਗਿਆ ਦੀਦਾਗਾ ਇਹ ਸਾਰਾ ਨਮੀ ਲਵਾਇਆ ਤਿਆਰ ਕੀਤੇ ਤੋਂ ਕਰਵਾਇਆ ਇਹ ਇਹ ਤਿਆਰ ਤਾਂ ਜੀ ਬਸ ਕੁਝ ਆਪਣੇ ਮਿੱਤਰ ਨੇ ਭੈਣੀ ਤੋਂ ਹੋਣ ਡਿਆ ਡੈਕ ਦਾ ਕੰਮ ਕਰਦੇ ਨੇ ਓ ਠੀਕ ਹੈ ਜਣੀ ਉਹ 60 60000 ਦੇ ਡੱਕ ਲੱਗੇ ਜਾਂਦਾ ਆਪਣਾ ਡੱਕ ਤੇ 73.5 ਲੱਖ ਰੁਪਏ ਚ ਲੱਗਿਆ ਤੇ ਸਵਾ ਲੱਖ ਰੁਪਏ ਦੇ ਵਿੱਚ ਹਾਂ ਜੀ ਹਾਂ ਤੇ ਦੇਖ ਲਓ ਬਾਈ ਸੋਹਣੇ ਬਹੁਤ ਲੱਗ ਰਹੇ ਨੇ ਹਨਾ ਮੈਂ ਜਦੋਂ ਟਰੈਕਟਰ ਨੂੰ ਦੇਖਿਆ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਕੀ ਦਾ ਟਰੈਕਟਰ ਆ ਤੇ ਜਦੋਂ ਮੈਂ ਨਿਗਾਹ ਮਾਰੀ ਮੈਂ ਤਾਂ ਗੁਰਪ੍ਰੀਤ ਕਾਗਾ ਫਿਰ ਮੰਕਲ ਨੂੰ ਫੋਨ ਲਾਇਆ ਮੈਂ ਕਿਹਾ ਅੰਕਲ ਆਪਾਂ ਵੀਡੀਓ ਬਣਾਉਣੀ ਹੈ ਤੇ ਆ ਸਾਰਾ ਕੁਝ ਦੇਖ ਲਓ ਇੱਧਰ ਹੁਕਮ ਦਾ ਕਾ ਹਨਾ ਸਾਰਾ ਕੁਝ ਪਾਇਆ ਹੋਇਆ ਸ਼ੌਂਕ ਨਾਲ ਹੀ ਪਾਇਆ ਹੋਇਆ ਤੇ ਸਿੱਖ ਰਾਜ ਦੀ ਜੇ ਜ਼ਿਆਦਾ ਆਪਾਂ ਗੱਲ ਕਰੀਏ ਇਹਦੇ ਵਿੱਚ ਤੁਸੀਂ ਲਵਾਇਆ ਇਹ ਚਾਹਬਦ ਨੇ ਕਿ ਆਪਣੇ ਗੁਰੂਆਂ ਦੇ ਕਹੇ ਹੋਏ ਲਾੜੋ ਹਨ ਆਪਣੇ ਜਿਹੜੇ ਸੰਤ ਹੋਏ ਨੇ ਉਹਨਾਂ ਦੇ ਕਹੇ ਹੋਏ ਲਾੜੋ ਇਹ ਇਹਨਾਂ ਦੇ ਸ਼ਬਦ ਕਹੇ ਹੋਏ ਨੇ ਤੇ ਇਹ ਵੀ ਨਹੀਂ ਲਿਖਾਏ ਹੋਣੇ ਲੈਟਰ ਰੂਟਾ ਚਲਾਈ ਅੰਕਲੇ ਦੀ ਮੜੀ ਚਲਾ ਚਲਾ ਕੇ ਦਿਖਾ ਦੋਈ ਤੇ ਲੈਟਰ ਰੂਟਾ ਪੂਰੀਆਂ ਲਗਵਾਈ ਬੈਠਿਆ ਤੁਹਾਨੂੰ ਦਿਖਾ ਦੰਨੇ ਵੀ ਕਿਵੇਂ ਇਹ ਚਲਦੀਆਂ ਨੇ ਲੈ ਵੀ ਮਤਰਾ ਦੂਰੋਂ ਦਿਖਾ ਦੇ ਆਹ ਹਾਰਨ ਵੀ ਪੂਰੇ ਵੱਡੇ ਲਵਾਈ ਬੈਠੇ ਨੇ ਬੱਟੂ ਮਾੜੇ ਬੰਦੇ ਦਾ ਤਾਂ ਦੌਰਾ ਪਾ ਦੇ ਆ ਦੇਖ ਲਓ ਭਾਈ ਮੋਡੀਫਿਕੇਸ਼ਨ ਸਾਰੀ ਹੋਈ ਹੋਈ ਆ ਲਾਈਟਾਂ ਲੂਟਾਂ ਦਾ ਪਤਾ ਲੱਗਦਾ ਚਾਰੇ ਪਾਸੇ ਘੁੰਮ ਜਾ ਵਰਕੀ ਸਾਰੇ ਦਿਖਾ ਦੇ ਹਨ ਬਹੁਤ ਸੋਹਣਾ ਲੱਗਦਾ ਏ ਟਰੈਕਟਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਖੜਾ ਵੇੜੇ ਦੇ ਵਿੱਚ ਟਰਾਂਸਪੋਰਟੀਏ ਟਰਾਂਸਪੋਰਟੀਏ ਭਾਈ ਤਾਂ ਆ ਰਿਹਾ ਹੈਗਾ ਸਕਰੀਨ ਦੇ ਵਿੱਚ ਕਿਉਂਕਿ ਅੰਕਲ ਉਹਨਾਂ ਦਾ ਪੱਸਾਂ ਦਾ ਕੰਮ ਆ ਤੇ ਪਹਿਲਾਂ ਤੋਂ ਕੰਮ ਕਰਦੇ ਆਉਂਦੇ ਨੇ ਕਿੰਨੀਆਂ ਹੋ ਗਈਆਂ ਅੰਕਲ ਆਪਣੇ ਪੱਸਾਂ ਕਿੰਨੀਆਂ ਹੋ ਗਈਆਂ ਹੁਣ ਪੱਸਾ ਹੈਗੇ 25 ਦੇ ਲੱਗੇ ਲਾਉਣੇ 25 ਦੇ ਲੱਗੇ ਲਾਉਣੇ ਲੱਗ ਗਿਆ ਚਲੋ ਬਹੁਤ ਸਮਾਂ ਹੋ ਗਿਆ ਅੰਕਲ ਉਹਨਾਂ ਨੂੰ ਇਹ ਲਾਈਨ ਦੇ ਵਿੱਚ ਮਿਹਨਤ ਕਰਦਿਆਂ ਨੂੰ ਯਾਰ ਤਾਂ ਚਲੋ ਸੁੱਖ ਦੇ ਨਾਲ ਬੀਟਾ ਬੀਟੀਵੀ ਦੋਨੇ ਬਾਹਰ ਚਲੇ ਗਏ ਨੇ ਤੇ ਗੁਰਪ੍ਰੀਤ ਵੀ ਬਾਹਰ ਬੈਠਾ ਵੀਡੀਓ ਦੇਖ ਰਿਹਾ ਹੁਣ ਕੈਨੇਡਾ ਦੇ ਵਿੱਚ ਬਹੁਤ ਸੋਹਣਾ ਟਰੈਕਟਰਾ ਗੁਰਪ੍ਰੀਤ ਤੁਹਾਡਾ ਯਾਰ ਬਹੁਤ ਵਧੀਆ ਲੱਗਿਆ ਕਿ ਤੁਹਾਡੇ ਘਰੇ ਵੀ ਅੰਕਲ ਨੂੰ ਮਿਲੇ ਤੇ ਇਹ ਮੋਡੀਫਿਕੇਸ਼ਨ ਵੀ ਬਹੁਤ ਸੋਹਣੀ ਹੋਈ ਆ ਬਾਕੀ ਦੇ ਕਿਸੇ ਵੀਰ ਦੇ ਘਰੇ ਹੋਰ ਵੀ ਟਰੈਕਟਰ ਖੜਾ ਇਦਾਂ ਦਾ ਹਨਾ ਕਿਸੇ ਨੇ ਮੋਡੀਫਿਕੇਸ਼ਨ ਕਰਵਾਈ ਹੋਈ ਹੈ ਗੱਡੀ ਦੀ ਮੋਟਰਸਾਈਕਲ ਦੀ ਕਿਸੇ ਵੀ ਤਰ੍ਹਾਂ ਤੁਹਾਡੇ ਕੋਲ ਸਾਧਨਾ ਤਾਂ ਜਰੂਰ ਸੰਪਰਕ ਕਰਿਓ ਸਾਡਾ ਲਗਾਤਾਰ ਨੰਬਰ ਚੱਲੀ ਜਾਂਦਾ ਹੈਗਾ ਸਕਰੀਨ ਦੇ ਉੱਤੇ ਤੇ ਜਰੂਰ ਸੰਪਰ ਬਾਕੀ ਉਧਰ ਨੀਗਾ ਨੀਚੇ ਦੀ ਵੀ ਮਲਵਾਇਆ ਕਰ ਭੀ ਜਾ ਕੇ ਹਨਾ ਬਹੁਤ ਸੋਹਣਾ ਉਧਰ ਵੀ ਲਾਈਟਾਂ ਰੋਟਾ ਫਗਰ ਵੀ ਚੱਕਦੀ ਆ ਦੀਪ ਸਿੱਧੂ ਦੀ ਫੋਟੋ ਵੀ ਆ ਗਈ ਪਿੱਛੇ ਵੀ ਚੱਕਦੀ ਆ ਜੀ ਹਾਂ ਦੀਪ ਜੀ